ਤੇ ਇਸੇ ਨਾਕਾਬੰਦੀ ਦੇ ਦੌਰਾਨ ਸਾਨੂੰ ਰਿਕਵਰੀ ਹੋਈ ਹੈ ਅ*ਫੀਮ ਸਾਢੇ 4 ਕਿਲੋ। ਇਸ ਤੋਂ ਬਾਅਦ ਇਹਦੇ ਫਰਦ ਇੰਕਸ਼ਾਫ ਦੇ ਉੱਤੇ ਲਾਹਨ ਬਰਾਮਦ ਕੀਤੀ ਹੈ ਅਸੀਂ 760 ਲੀਟਰ। ਇਹ ਜੀ punjab sarkar ਦੀ ਡਰੱਗਸ ਦੇ ਅਗੇਂਸਟ ਜਿਹੜੀ ਮੁਹਿੰਮ ਹੈ ਅਤੇ ਅਪਕਮਿੰਗ ਲੋਕ ਸਭਾ ਇਲੈਕਸ਼ਨਸ ਨੂੰ ਧਿਆਨ 'ਚ ਰੱਖਦੇ ਹੋਏ ਪੂਰੇ ਡਿਸਟ੍ਰਿਕਟ FATEHGARH SAHIB ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਨਾਕਾਬੰਦੀ ਕੀਤੀ ਗਈ ਸੀ। ਇਸੇ ਨਾਕਾਬੰਦੀ ਦੇ ਦੌਰਾਨ ਊਸ਼ਾ ਮਾਤਾ ਮੰਦਿਰ ਕੋਲ ਟੀ ਪੁਆਇੰਟ 'ਤੇ ਜਿਹੜੀ ਬੱਸੀ ਮੋਰਿੰਡਾ ਰੋਡ ਹੈ, ਇਹਦੇ ਕੋਲ ਨਾਕਾ ਲਗਾਇਆ ਗਿਆ ਸੀ SHO police station Bassi Pathana ਵੱਲੋਂ। ਤੇ ਇਸੇ ਨਾਕਾਬੰਦੀ ਦੇ ਦੌਰਾਨ ਸਾਨੂੰ ਰਿਕਵਰੀ ਹੋਈ ਹੈ ਅ*ਫੀਮ ਸਾਢੇ 4 ਕਿਲੋ। ਇਹ ਦੋਸ਼ੀ ਨਾਜਰ ਸਿੰਘ ਪੁੱਤਰ ਮਹਿੰਦਰ ਸਿੰਘ, ਪਿੰਡ ਬਿਲਾਸਪੁਰ, ਇਹ ਸਕੂਟੀ 'ਤੇ ਜਾ ਰਿਹਾ ਸੀ। ਇਹਨੂੰ ਨਾਕਾਬੰਦੀ ਦੇ ਦੌਰਾਨ ਰੋਕਿਆ ਗਿਆ ਤੇ ਇਹਦੀ ਸਕੂਟੀ ਦੇ ਵਿੱਚੋਂ ਸਾਨੂੰ ਅ*ਫੀਮ ਦੀ ਬਰਾਮਦਗੀ ਹੋਈ ਹੈ। ਇਸ ਤੋਂ ਬਾਅਦ ਇਹਦੇ ਫਰਦ ਇੰਕਸ਼ਾਫ ਦੇ ਉੱਤੇ ਲਾਹਨ ਬਰਾਮਦ ਕੀਤੀ ਹੈ ਅਸੀਂ 760 ਲੀਟਰ। ਤੇ ਇਸ ਤੋਂ ਇਲਾਵਾ ਇਹਦੀ ਬੈਕਵਰਡ ਫਾਰਵਰਡ ਲਿੰਕੇਜ ਅਸੀਂ ਹਜੇ ਕਰ ਰਹੇ ਹਾਂ ਵੀ ਇਹ ਕਿੱਥੋਂ ਲੈ ਕੇ ਆਉਂਦਾ ਹੈ ਤੇ ਕਿਹਨੂੰ ਅੱਗੇ ਸੇਲ ਕਰਦਾ ਹੈ।
ਸਰ, ਰਿਮਾਂਡ ਕਿੰਨੇ ਦਿਨ ਦਾ ਮਿਲਿਆ?
3 ਦਿਨ।
3 ਦਿਨ ਦਾ ਰਿਮਾਂਡ ਮਿਲਿਆ ਜੀ।
ਪ੍ਰੀਵੀਅਸ ਮੁਕੱਦਮੇ।
ਤੇ ਇਸ ਤੋਂ ਜੀ ਇਹਦੇ ਤੇ ਪਹਿਲਾਂ 5 ਮੁਕੱਦਮੇ ਦਰਜ ਨੇ ਜੀ, NDPS ਦੇ ਮੁਕੱਦਮੇ ਨੇ ਸਾਡੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ?
ਤੇ ਇਸੇ ਨਾਕਾਬੰਦੀ ਦੇ ਦੌਰਾਨ ਸਾਨੂੰ ਰਿਕਵਰੀ ਹੋਈ ਹੈ ਅ*ਫੀਮ ਸਾਢੇ 4 ਕਿਲੋ। ਇਸ ਤੋਂ ਬਾਅਦ ਇਹਦੇ ਫਰਦ ਇੰਕਸ਼ਾਫ ਦੇ ਉੱਤੇ ਲਾਹਨ ਬਰਾਮਦ ਕੀਤੀ ਹੈ ਅਸੀਂ 760 ਲੀਟਰ। ਇਹ ਜੀ punjab sarkar ਦੀ ਡਰੱਗਸ ਦੇ ਅਗੇਂਸਟ ਜਿਹੜੀ ਮੁਹਿੰਮ ਹੈ ਅਤੇ ਅਪਕਮਿੰਗ ਲੋਕ ਸਭਾ ਇਲੈਕਸ਼ਨਸ ਨੂੰ ਧਿਆਨ 'ਚ ਰੱਖਦੇ ਹੋਏ ਪੂਰੇ ਡਿਸਟ੍ਰਿਕਟ FATEHGARH SAHIB ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਨਾਕਾਬੰਦੀ ਕੀਤੀ ਗਈ ਸੀ। ਇਸੇ ਨਾਕਾਬੰਦੀ ਦੇ ਦੌਰਾਨ ਊਸ਼ਾ ਮਾਤਾ ਮੰਦਿਰ ਕੋਲ ਟੀ ਪੁਆਇੰਟ 'ਤੇ ਜਿਹੜੀ ਬੱਸੀ ਮੋਰਿੰਡਾ ਰੋਡ ਹੈ, ਇਹਦੇ ਕੋਲ ਨਾਕਾ ਲਗਾਇਆ ਗਿਆ ਸੀ SHO police station Bassi Pathana ਵੱਲੋਂ। ਤੇ ਇਸੇ ਨਾਕਾਬੰਦੀ ਦੇ ਦੌਰਾਨ ਸਾਨੂੰ ਰਿਕਵਰੀ ਹੋਈ ਹੈ ਅ*ਫੀਮ ਸਾਢੇ 4 ਕਿਲੋ। ਇਹ ਦੋਸ਼ੀ ਨਾਜਰ ਸਿੰਘ ਪੁੱਤਰ ਮਹਿੰਦਰ ਸਿੰਘ, ਪਿੰਡ ਬਿਲਾਸਪੁਰ, ਇਹ ਸਕੂਟੀ 'ਤੇ ਜਾ ਰਿਹਾ ਸੀ। ਇਹਨੂੰ ਨਾਕਾਬੰਦੀ ਦੇ ਦੌਰਾਨ ਰੋਕਿਆ ਗਿਆ ਤੇ ਇਹਦੀ ਸਕੂਟੀ ਦੇ ਵਿੱਚੋਂ ਸਾਨੂੰ ਅ*ਫੀਮ ਦੀ ਬਰਾਮਦਗੀ ਹੋਈ ਹੈ। ਇਸ ਤੋਂ ਬਾਅਦ ਇਹਦੇ ਫਰਦ ਇੰਕਸ਼ਾਫ ਦੇ ਉੱਤੇ ਲਾਹਨ ਬਰਾਮਦ ਕੀਤੀ ਹੈ ਅਸੀਂ 760 ਲੀਟਰ। ਤੇ ਇਸ ਤੋਂ ਇਲਾਵਾ ਇਹਦੀ ਬੈਕਵਰਡ ਫਾਰਵਰਡ ਲਿੰਕੇਜ ਅਸੀਂ ਹਜੇ ਕਰ ਰਹੇ ਹਾਂ ਵੀ ਇਹ ਕਿੱਥੋਂ ਲੈ ਕੇ ਆਉਂਦਾ ਹੈ ਤੇ ਕਿਹਨੂੰ ਅੱਗੇ ਸੇਲ ਕਰਦਾ ਹੈ।
ਸਰ, ਰਿਮਾਂਡ ਕਿੰਨੇ ਦਿਨ ਦਾ ਮਿਲਿਆ?
3 ਦਿਨ।
3 ਦਿਨ ਦਾ ਰਿਮਾਂਡ ਮਿਲਿਆ ਜੀ।
ਪ੍ਰੀਵੀਅਸ ਮੁਕੱਦਮੇ।
ਤੇ ਇਸ ਤੋਂ ਜੀ ਇਹਦੇ ਤੇ ਪਹਿਲਾਂ 5 ਮੁਕੱਦਮੇ ਦਰਜ ਨੇ ਜੀ, NDPS ਦੇ ਮੁਕੱਦਮੇ ਨੇ ਸਾਡੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ?
ਤੇ ਇਸੇ ਨਾਕਾਬੰਦੀ ਦੇ ਦੌਰਾਨ ਸਾਨੂੰ ਰਿਕਵਰੀ ਹੋਈ ਹੈ ਅਫੀਮ 4.5 ਕਿਲੋ। ਇਸ ਤੋਂ ਬਾਅਦ ਇਹਦੇ ਫਰਦ ਇੰਕਸ਼ਾਫ ਦੇ ਉੱਤੇ ਲਾਹਨ ਬਰਾਮਦ ਕੀਤੀ ਹੈ ਅਸੀਂ 760 ਲੀਟਰ। ਇਹ ਜੀ punjab sarkar ਦੀ ਡਰੱਗਸ ਦੇ ਅਗੇਂਸਟ ਜਿਹੜੀ ਮੁਹਿੰਮ ਹੈ ਅਤੇ ਅਪਕਮਿੰਗ ਲੋਕ ਸਭਾ ਇਲੈਕਸ਼ਨਸ ਨੂੰ ਧਿਆਨ 'ਚ ਰੱਖਦੇ ਹੋਏ ਪੂਰੇ ਡਿਸਟ੍ਰਿਕਟ FATEHGARH SAHIB ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਨਾਕਾਬੰਦੀ ਕੀਤੀ ਗਈ ਸੀ। ਇਸੇ ਨਾਕਾਬੰਦੀ ਦੇ ਦੌਰਾਨ ਊਸ਼ਾ ਮਾਤਾ ਮੰਦਿਰ ਕੋਲ ਟੀ ਪੁਆਇੰਟ 'ਤੇ ਜਿਹੜੀ ਬੱਸੀ ਮੋਰਿੰਡਾ ਰੋਡ ਹੈ, ਇਹਦੇ ਕੋਲ ਨਾਕਾ ਲਗਾਇਆ ਗਿਆ ਸੀ SHO police station Bassi Pathana ਵੱਲੋਂ। ਅਤੇ ਇਸੇ ਨਾਕਾਬੰਦੀ ਦੇ ਦੌਰਾਨ ਸਾਨੂੰ ਰਿਕਵਰੀ ਹੋਈ ਹੈ ਅਫੀਮ 4.5 ਕਿਲੋ। ਇਹ ਦੋਸ਼ੀ ਨਾਜਰ ਸਿੰਘ ਪੁੱਤਰ ਮਹਿੰਦਰ ਸਿੰਘ, ਪਿੰਡ ਬਿਲਾਸਪੁਰ, ਇਹ ਸਕੂਟੀ 'ਤੇ ਜਾ ਰਿਹਾ ਸੀ। ਇਹਨੂੰ ਨਾਕਾਬੰਦੀ ਦੇ ਦੌਰਾਨ ਰੋਕਿਆ ਗਿਆ ਤੇ ਇਹਦੀ ਸਕੂਟੀ ਦੇ ਵਿੱਚੋਂ ਸਾਨੂੰ ਅਫੀਮ ਦੀ ਬਰਾਮਦਗੀ ਹੋਈ ਹੈ। ਇਸ ਤੋਂ ਬਾਅਦ ਇਹਦੇ ਫਰਦ ਇੰਕਸ਼ਾਫ ਦੇ ਉੱਤੇ ਲਾਹਨ ਬਰਾਮਦ ਕੀਤੀ ਹੈ ਅਸੀਂ 760 ਲੀਟਰ। ਤੇ ਇਸ ਤੋਂ ਇਲਾਵਾ ਇਹਦੀ ਬੈਕਵਰਡ ਫਾਰਵਰਡ ਲਿੰਕੇਜ ਅਸੀਂ ਹਜੇ ਕਰ ਰਹੇ ਹਾਂ ਵੀ ਇਹ ਕਿੱਥੋਂ ਲੈ ਕੇ ਆਉਂਦਾ ਹੈ ਤੇ ਕਿਹਨੂੰ ਅੱਗੇ ਸੇਲ ਕਰਦਾ ਹੈ।
ਸਰ, ਰਿਮਾਂਡ ਕਿੰਨੇ ਦਿਨ ਦਾ ਮਿਲਿਆ?
3 ਦਿਨ।
3 ਦਿਨ ਦਾ ਰਿਮਾਂਡ ਮਿਲਿਆ ਜੀ।
ਪ੍ਰੀਵੀਅਸ ਮੁਕੱਦਮੇ।
ਤੇ ਇਸ ਤੋਂ ਜੀ ਇਹਦੇ ਤੇ ਪਹਿਲਾਂ 5 ਮੁਕੱਦਮੇ ਦਰਜ ਨੇ ਜੀ, NDPS ਦੇ ਮੁਕੱਦਮੇ ਨੇ ਸਾਡੇ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਜੀ?